ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਆਪਾਂ ਪਿੱਛੇ ਜਿਹੇ ਕਣਕ ਦੀ ਬਿਜਾਈ ਕਰਨ ਤੋਂ ਪਹਿਲਾਂ ਤੁਹਾਡੇ ਲਈ ਕਣਕ ਦੀ ਨਵੀਂ ਧਾਕੜ ਕਿਸਮ Star ਤਿੰਨ ਸੌ ਪੱਚੀ ਬਾਰੇ ਦੱਸਿਆ ਸੀਗਾ ਤੇ ਕਾਫੀ ਕਿਸਾਨ ਵੀਰਾਂ ਨੇ ਇਹ ਲਗਾਈ ਸੀ। ਕਣਕ ਦਾ ਬਹੁਤ ਜ਼ਿਆਦਾ ਵੱਡਾ ਰਕਬਾ Star ਤਿੰਨ ਸੌ ਪੱਚੀ ਕਣਕ ਦੇ ਥੱਲੇ ਸੀ ਤੇ ਕਈ ਕਿਸਾਨ ਭਰਾਵਾਂ ਨੇ ਇਹ ਕਿਸਮ ਵੱਢ ਲਈ ਆ ਤੇ ਉਹਨਾਂ ਦਾ ਕਹਿਣਾ ਕਿ ਯਾਰ ਅਸੀਂ ਤਾਂ ਇਹੋ ਜਿਹੀ ਕਣਕ ਹੀ ਨਹੀਂ ਦੇਖੀ। ਸਭ ਤੋਂ ਪਹਿਲਾਂ ਤਾਂ ਕਹਿੰਦੇ ਯਾਰ ਜਦੋਂ ਅਸੀਂ ਖੇਤਾਂ ਵਿੱਚ ਲਾਈ ਨਾ ਤੇ ਇਸ ਕਣਕ ਦਾ ਫੁਟਾਰਾ ਇੰਨਾ ਕੁ ਜ਼ਿਆਦਾ ਆ ਨਾ, ਸਾਨੂੰ ਸਾਡੇ ਗਵਾਂਢੀ ਕਹਿਣ ਵੀ ਆਹ ਕੀ ਲਾ ਲਿਆ, ਆਹ ਤਾਂ ਯਾਰ ਤੂੰ ਸਿਆਲ ਦੇ ਵਿੱਚ ਝੋਨਾ ਲਾ ਲਿਆ, ਇੰਨਾ ਫੁਟਾਰਾ ਹੋਰ ਕਿਸੇ ਵੀ ਕਣਕ ਦਾ ਅਸੀਂ ਦੇਖਿਆ ਹੀ ਨਹੀਂ। ਕਈ ਕਿਸਾਨ ਵੀਰਾਂ ਦਾ ਕਹਿਣਾ ਕਿ ਯਾਰ ਜੇਕਰ ਇਸ ਵੈਰਾਈਟੀ ਦਾ Star ਤਿੰਨ ਸੌ ਪੱਚੀ ਦਾ ਆਪਾਂ ਤੋਂ ਭੁਲੇਖੇ ਨਾਲ ਚਾਲੀ ਕਿੱਲੋ ਦੀ ਥਾਂ ਤੇ ਤੀਹ ਕਿੱਲੋ ਬੀਜ ਵੀ ਪ੍ਰਤੀ ਏਕੜ ਪੈ ਜਾਂਦਾ ਨਾ, ਤਾਂ ਵੀ ਇਹ ਫੁਟਾਰਾ ਇੰਨਾ ਕੁ ਜ਼ਿਆਦਾ ਕਰਦੀ ਹੈ ਕਿ ਸਾਰਾ ਖੇਤ ਢੱਕ ਜਾਂਦੀ ਆ। ਹੁਣ ਮਿੱਤਰੋ, ਫੁਟਾਰੇ ਦੇ ਨਾਲ ਨਾਲ ਇਸ ਵੈਰਾਈਟੀ ਦਾ ਜਿਹੜਾ ਨਾੜ ਆ ਉਹ ਵੀ ਬਹੁਤ ਜ਼ਿਆਦਾ ਮਜ਼ਬੂਤ ਆ। ਆਪਾਂ ਅਕਸਰ ਦੇਖਦੇ ਹਾਂ ਕਿ ਜ਼ਿਆਦਾ ਝਾੜ ਦੇਣ ਵਾਲੀਆਂ ਵੈਰਾਈਟੀਆਂ ਜਿਹੜੀਆਂ ਉਹ ਅਕਸਰ ਡਿੱਗ ਜਾਂਦੀਆਂ, ਪਰੰਤੂ ਇਸ ਵੈਰਾਈਟੀ ਦੇ ਵਿੱਚ ਡਿੱਗਣ ਦੀ ਸਮੱਸਿਆ ਬਿਲਕੁਲ ਵੀ ਨਹੀਂ, ਨਾ ਦੇ ਬਰਾਬਰ ਆ। ਇਸ ਵਾਰ ਤਾਂ ਥੋੜ੍ਹਾ ਜਿਹਾ ਮੌਸਮ ਵੀ ਖਰਾਬ ਸੀ, ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਦੀ ਸਾਰੀ ਵੈਰਾਈਟੀ ਇਹ ਬਿਲਕੁਲ ਖੜ੍ਹੀ ਆ ਅਤੇ ਇੱਕ ਵੀ ਟੱਕਾ ਇਸ ਦਾ ਨਹੀਂ ਡਿੱਗਿਆ। ਤਾਂ ਕੁੱਲ ਮਿਲਾ ਕੇ ਦੋਸਤੋ ਫੁਟਾਰਾ ਵੀ ਬਹੁਤ ਕਰਦੀ ਆ, ਡਿੱਗਦੀ ਵੀ ਨਹੀਂ। ਇਸ ਤੋਂ ਇਲਾਵਾ ਕਈ ਕਿਸਾਨ ਭਰਾਵਾਂ ਦਾ ਕਹਿਣਾ ਯਾਰ ਇਹ ਨਾ ਧੱਕੜ ਜਿਹੀ ਵੈਰਾਈਟੀ ਆ, ਸਾਨੂੰ ਬਹੁਤ ਪਸੰਦ ਆਈ, ਛੇਤੀ ਕਿਤੇ ਤਾਂ ਰੰਗ ਹੀ ਨਹੀਂ ਤੋੜਦੀ। ਹੁਣ ਬਹੁਤ ਸਾਰੀਆਂ ਵੈਰਾਈਟੀਆਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਪੀਲਾਪਣ ਬਹੁਤ ਆਉਂਦਾ ਅਤੇ ਆਪਣੇ ਕਿਸਾਨ ਵੀ ਫਿਰ ਮੈਗਨੀ ਤੱਤ ਦੀ ਸਪਰੇਅ ਕਰੀ ਜਾਂਦੇ, ਯਾਰ ਇਹ ਤਾਂ ਪੀਲਾਪਣ ਜਿਹਾ ਦਿਖਾਈ ਜਾਂਦੀ ਹੈ, ਲੱਗਦਾ ਮੈਗਨੀ ਤੱਤ ਦੀ ਘਾਟ ਆ ਗਈ, ਕਾਲੀ ਕਰੀਏ। ਪਰੰਤੂ ਜਿਹੜੀ ਇਹ ਵੈਰਾਈਟੀ ਰਹਿੰਦੀ ਕਾਲੀ, ਇਹਦੇ ਵਿੱਚ ਪੀਲਾਪਣ ਆਉਂਦਾ ਹੀ ਨਹੀਂ ਅਤੇ ਬਹੁਤ ਜ਼ਿਆਦਾ ਸਮੇਂ ਤੱਕ ਕਾਲਾਪਨ ਬਰਕਰਾਰ ਰਹਿੰਦਾ। ਇੱਥੋਂ ਤੱਕ ਕਿ ਜਿਹੜੀ ਇਸ ਕਣਕ ਦੇ ਪੁਰਾਣੇ ਪੱਤੇ ਆ, ਹੇਠਲੇ ਪੱਤੇ ਆ, ਉਹ ਵੀ ਕਾਫੀ ਲੰਬੇ ਸਮੇਂ ਤੱਕ ਕਾਲੇਪਨ 'ਚ ਰਹਿੰਦੇ ਆ, ਹਰੇਪਨ 'ਚ ਰਹਿੰਦੇ ਆ। ਤਾਂ ਕਰਕੇ ਕਹਿੰਦੇ ਸਾਨੂੰ ਵੈਰਾਈਟੀ ਬਹੁਤ ਪਸੰਦ ਆ ਯਾਰ, ਧੱਕੜ ਜਿਹੀ ਵੈਰਾਈਟੀ ਆ। ਅਤੇ ਹੁਣ ਗੱਲ ਇੱਥੇ ਹੀ ਨਹੀਂ ਮੁੱਕਦੀ, ਕਹਿੰਦੇ ਇਸ ਕਣਕ ਦਾ Star ਤਿੰਨ ਸੌ ਪੱਚੀ ਦਾ ਝਾੜ ਵੀ ਬਹੁਤ ਜ਼ਿਆਦਾ ਆ, ਬਹੁਤ ਵਧੀਆ ਝਾੜ ਆ। ਕਹਿੰਦੇ ਇੰਨਾ ਝਾੜ ਤਾਂ ਸਾਡੇ ਕਿਤੇ ਪਹਿਲਾਂ ਹੋਰ ਵੈਰਾਈਟੀ ਦਾ ਆਇਆ ਹੀ ਨਹੀਂ। ਹੁਣ ਵੱਖ-ਵੱਖ ਏਰੀਏ ਦੇ ਵਿੱਚ ਝਾੜ ਵੀ ਵੱਖ-ਵੱਖ ਹੁੰਦਾ। ਹੁਣ ਇਸ ਵੈਰਾਈਟੀ ਦਾ ਜਿਹੜਾ ਝਾੜ ਆ ਘੱਟ ਤੋਂ ਘੱਟ ਬਾਈ ਤੇਈ ਕੁਇੰਟਲ ਅਤੇ ਵੱਧ ਤੋਂ ਵੱਧ ਛੱਬੀ ਸਤਾਈ ਕੁਇੰਟਲ ਤੱਕ ਵੀ ਨੋਟ ਕੀਤਾ ਗਿਆ, ਜਾਣੀ ਕਿ ਸਤਾਹਠ ਅਠਾਹਠ ਮਣ ਪ੍ਰਤੀ ਕਿੱਲਾ ਵੀ ਇਸ ਵੈਰਾਈਟੀ ਨੇ ਝਾੜ ਦਿੱਤਾ, ਜੋ ਕਿ ਬਹੁਤ ਬਹੁਤ ਹੀ ਜ਼ਿਆਦਾ ਆ। ਹੁਣ ਆਪਣੇ ਕਿਸਾਨ ਵੀਰ ਤਾਂ ਬਾਗੋ ਬਾਗ ਆ, ਕਹਿੰਦੇ ਬਹੁਤ ਵਧੀਆ, ਅਸੀਂ ਤਾਂ ਬਹੁਤ ਖੁਸ਼ ਹਾਂ ਇਸ ਵੈਰਾਈਟੀ ਤੋਂ। ਫੁਟਾਰਾ ਸਾਨੂੰ ਚਾਹੀਦਾ ਉਹ ਵੀ ਇਸ ਵੈਰਾਈਟੀ ਦੇ ਵਿੱਚ ਹੈਗਾ ਗਾ ਅਤੇ ਕਾਲਾਪਣ ਚਾਹੀਦਾ ਉਹ ਵੀ ਇਸ ਵੈਰਾਈਟੀ ਦੇ ਵਿੱਚ ਹੈਗਾ ਗਾ। ਇਸ ਤੋਂ ਇਲਾਵਾ ਜ਼ਿਆਦਾ ਝਾੜ ਦੇਣ ਵਾਲੀਆਂ ਕਣਕ ਦੀਆਂ ਵੈਰਾਈਟੀਆਂ ਦੇ ਵਿੱਚ ਡਿੱਗਣ ਦੀ ਸਮੱਸਿਆ ਆਉਂਦੀ ਹੈ, ਪਰੰਤੂ ਇਹ ਤਾਂ ਬਿਲਕੁਲ ਵੀ ਨਹੀਂ ਡਿੱਗਦੀ, ਨਾੜ ਬਹੁਤ ਮਜ਼ਬੂਤ ਆ। ਇਹ ਵੀ ਖੂਬੀ ਇਸ ਵੈਰਾਈਟੀ ਦੇ ਵਿੱਚ ਹੈਗੀ ਆ। ਇਸ ਤੋਂ ਇਲਾਵਾ ਤੁਸੀਂ ਆਹ ਇਸ ਵੈਰਾਈਟੀ ਦੇ ਦਾਣੇ ਦੇਖ ਲਓ, ਚੰਗੇ ਮੋਟੇ ਅਤੇ ਭਾਰੇ ਆ, ਚਮਕਦਾਰ ਆ, ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਤੇ ਸਭ ਤੋਂ ਮੇਨ ਗੱਲ, ਖਾਣ ਦੇ ਵਿੱਚ ਰੋਟੀ ਵੀ ਇਸ ਵੈਰਾਈਟੀ ਦੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤਾਂ ਕੁੱਲ ਮਿਲਾ ਕੇ ਦੋਸਤੋ, ਵੈਰਾਈਟੀ ਬਹੁਤ ਜ਼ਿਆਦਾ ਵਧੀਆ, ਆਪਣੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਆ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਦੇ ਵਿੱਚ ਇਸ ਵੈਰਾਈਟੀ ਦਾ ਕੀ ਝਾੜ ਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਵੈਰਾਈਟੀ ਦਾ ਕੀ ਝਾੜ ਆਊਗਾ, ਤੁਹਾਡੇ ਨਾਲ ਸਾਰਾ ਸਾਂਝਾ ਕੀਤਾ ਜਾਊਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।